ਸੋਢੀ ਵਾਲੇ ਦਾ ਰਹਿਣ ਵਾਲਾ, ਨੰਬਰਦਾਰ ਪਿੰਡ ਦਾ। ਸਾਡੇ ਪਿੰਡ ਨਰੇਗਾ ਦਾ ਕੰਮ ਸੀ, ਜੋ ਵੀ ਗਰੀਬ ਬੰਦਿਆਂ ਦਾ, ਉਹਨਾਂ ਨੂੰ ਨਹੀਂ ਮਿਲ ਰਿਹਾ। ਜਿਹੜੇ ਧਨਾੜ ਆ, ਪੰਚਾਇਤ ਬਣੀ ਸਾਡੇ ਪਿੰਡ ਦੀ ਨਵੀਂ, ਉਹ ਕੰਮ ਕਰ ਰਹੀ ਉੱਥੇ ਕਾਗਜ਼ਾਂ 'ਚ, ਰਿਐਲਿਟੀ 'ਚ ਨਹੀਂ ਕੰਮ ਕਰ ਰਹੀ। ਉੱਤੇ ਮਾਸਟਰ ਰੋਲ ਨੰਬਰ ਸਭ ਕੁਝ ਉਹਨਾਂ ਦਾ ਹੈ। ਬਾਕੀ ਆ ਲਿਸਟਾਂ ਵਾ ਸਾਡੇ ਕੋਲ ਸਾਰੀਆਂ ਹੈਗੀਆਂ, ਇਹ ਆਨਲਾਈਨ ਕੱਢੀਆਂ, ਅਸੀਂ ਆਰਟੀਆਈ ਪਾਈਆਂ। ਇਹ ਵੀਰ ਮੈਂਬਰ ਆ ਪੰਚਾਇਤ ਦੇ ਨਾਲ, ਦਰਸ਼ਨ ਸਿੰਘ। ਅਸੀਂ ਇਹਨੂੰ ਪੁੱਛਿਆ, ਵੀਰ ਜੀ ਆਹ ਕੀ ਚਾਂਸ? ਇਹ ਕਹਿੰਦਾ ਮੈਨੂੰ ਨਹੀਂ ਪਤਾ। ਕਿਉਂ ਇਹਦੇ ਵਿੱਚ ਫੋਟੋ ਆ। ਇਹ ਕਹਿੰਦਾ ਮੈਂ ਇੰਨਾ ਪੜਿਆ ਲਿਖਿਆ ਨਹੀਂ, ਜੋ ਕਰੀ ਜਾਂਦੇ ਚਾਚੇ ਮੇਰੇ ਹੁਣੀ। ਇਹ ਘਰ ਦੀ ਪੰਚਾਇਤ ਬਣੀ ਹੋਈ ਟੋਟਲ ਪਹਿਲਾਂ ਧੱਕੇ ਨਾਲ, ਇੱਕੋ ਘਰ ਦੇ ਸਾਰੇ ਮੈਂਬਰ ਆ। ਜਿਹੜੇ ਸਰਪੰਚ ਆ ਸਾਡੀ ਬਣੀ ਹੋਈ, ਉਹਨੂੰ ਅਸੀਂ ਪੁੱਛਿਆ, ਉਹਨੇ ਕੋਈ ਜਵਾਬ ਨਹੀਂ ਦਿੱਤਾ। ਅਸੀਂ ਚੌਂਕੀਦਾਰ ਭੇਜਿਆ ਵੀ ਸਾਡੇ ਕੋਲੇ ਆ ਕੇ ਗੱਲ ਕਰੋ। ਨਹੀਂ ਜੀ, ਆਪਦੇ ਘਰ ਨੂੰ ਤਾਲਾ ਲਾਤਾ ਉਹਨੇ, ਉਹ ਪਾਸੇ ਕਿਤੇ ਚਲੀ ਗਈ ਹੈ।
ਕਿਹੜੇ ਕਿਹੜੀ ਪਾਰਟੀ ਦੀ ਪੰਚਾਇਤ?
ਆਮ ਆਦਮੀ ਪਾਰਟੀ ਦੀ ਪੰਚਾਇਤ ਹੈ। ਮੰਗ ਇਹ ਕਰਦੇ ਜੋ ਇਹ ਗਰੀਬਾਂ ਦਾ ਹੱਕ ਖਾਦਾ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਸ- ਖਾਸ ਕਰਕੇ ਪੰਚਾਇਤ ਤੇ। ਇਹ ਸਭ ਪੰਚਾਇਤ ਦੇ ਅਧੀਨ ਹੁੰਦਾ। ਉਹ ਮੇਟ ਨੂੰ ਮੈਂ ਪੁੱਛਿਆ ਸੀ, ਜਿਹੜੀ ਇਹਨਾਂ ਦੀ ਮੇਟ ਲਾਈ, ਪ੍ਰਧਾਨ ਲਾਈ ਅੱਗੇ, ਮੈਂ ਪ੍ਰਧਾਨ ਜੀ ਇਹ ਕੀ ਮਸਲਾ? ਉਹ ਪ੍ਰਧਾਨ ਜੀ ਇਹ ਗੱਲ ਕਹਿ ਰਹੇ, ਕਹਿੰਦੀ ਮੇਰੇ ਕੋਈ ਵੱਸ ਨਹੀਂ, ਮੇਰੇ ਤੋਂ ਜ਼ਬਰਦਸਤੀ ਕਰਾ ਰਹੇ ਇਹ।
ਇਹ ਕਿੰਨੀ ਦੇਰ ਤੋਂ ਚੱਲ ਰਿਹਾ ਕੰਮ ਇਹ?
ਇਹ ਜੀ ਚੱਲ ਰਿਹਾ ਇਹ, ਅਮ, ਦੋ ਹਜ਼ਾਰ ਪੱਚੀ ਤੋਂ, ਦੋ ਹਜ਼ਾਰ ਪੱਚੀ ਤੋਂ।
ਕਾਹਦਾ ਅੱਜ ਇਕੱਠ ਕੀਤਾ ਜੀ, ਕਾਹਦੇ ਸਬੰਧ ਜਾਂ ਕੀ ਮਸਲਾ?
ਮੈਂ ਜੀ ਕਿਰਨਪਾਲ ਸਿੰਘ, ਮੇਰਾ ਪਿੰਡ ਸੋਢੀ ਵਾਲਾ। ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਪੰਜਾਬ ਦਾ ਮੀਤ ਪ੍ਰਧਾਨ ਆ। ਤੇ ਸਾਡੇ ਪਿੰਡ ਦੇ ਵਿੱਚ ਜਿਹੜਾ ਨਰੇਗਾ ਦਾ ਕੰਮ ਚੱਲਦਾ ਨਾ ਜੀ, ਇਹ ਨਰੇਗਾ ਸਰਕਾਰ ਨੇ ਬਣਾਈ ਸੀ ਗਰੀਬਾਂ ਵਾਸਤੇ, ਜਿਨ੍ਹਾਂ ਦਾ ਘਰ ਪੱਕਾ, ਜਿਨ੍ਹਾਂ ਘਰੇ ਪੱਖਾ ਨਹੀਂ, ਕੋਈ ਕੋਈ ਉਹ ਮੋਟਰਸਾਈਕਲ ਹੈ ਨਹੀਂ। ਪਰ ਗਰੀਬਾਂ ਨੂੰ ਛੱਡ ਕੇ ਇਹ ਨਰੇਗਾ ਤਾਂ ਅਮੀਰਾਂ ਦੇ ਘਰੇ ਚਲੀ ਗਈ ਜੀ। ਹੁਣ ਜਿਹੜੇ ਅੱਜ ਕੱਲ ਸਾਡੇ ਪਿੰਡ ਦੇ ਵਿੱਚ ਜਿੰਨੇ ਜ਼ਮੀਨਾਂ ਵਾਲੇ ਆ, ਉਹ ਨਰੇਗਾ ਦੇ ਵਿੱਚ ਕੰਮ ਕਰਦੇ ਕਾਗਜ਼ੀ, ਉਹ ਤਨਖਾਹ ਲਈ ਜਾਂਦੇ ਆ, ਤੇ ਜਿਹੜੇ ਗਰੀਬ ਇਹ ਕੰਮ ਕਰਦੇ ਇਹਨਾਂ ਨੂੰ ਤਨਖਾਹ ਵੀ ਨਹੀਂ ਮਿਲਦੀ ਜੀ। ਬਾਕੀ ਇਹਨਾਂ ਦਾ ਇੱਥੇ ਅਹ, ਆਪਣਾ ਇਹੀ ਕਾਰੋਬਾਰ ਆ ਵੀ ਇਹਨਾਂ ਨੇ ਮਿਹਨਤ ਮਜ਼ਦੂਰੀ ਕਰਕੇ ਰੋਟੀ ਖਾਣੀ ਹੁੰਦੀ ਆ। ਹੁਣ ਕੰਮ ਤਾਂ ਕਰੀ ਜਾਂਦੇ ਆ, ਪਰ ਮਜ਼ਦੂਰੀ ਨਹੀਂ ਮਿਲਦੀ ਜੀ ਇਹਨਾਂ ਨੂੰ, ਬਹੁਤ ਔਖੇ ਆ, ਸਾਰੇ ਗਰੀਬ ਆ। ਇੱਕ ਮੰਡੀਆਂ ਦੇ ਵਿੱਚ ਇਹ ਵੀ ਸੀਨ ਮਾੜਾ ਰਿਹਾ ਇਹਨਾਂ ਗਰੀਬਾਂ ਦਾ, ਤੇ ਹੁਣ ਅੱਗੇ ਵੀ ਇਸੇ ਤਰ੍ਹਾਂ ਹੋ ਰਿਹਾ ਜੀ, ਬਹੁਤ ਮਾੜੀ ਗੱਲ ਆ। ਇਹਦੇ ਵਿੱਚ ਜਿਹੜੇ ਜ਼ਿਮੀਂਦਾਰਾਂ ਦੇ ਜਿੰਨੇ ਕਾਰਡ ਬਣੇ ਆ, ਜਿਹੜੇ ਜ਼ਮੀਨਾਂ ਵਾਲੇ, ਉਹਨਾਂ ਦੇ ਕਾਰਡ ਕੈਂਸਲ ਹੋਣੇ ਚਾਹੀਦੇ ਆ ਜੀ, ਤਾਂ ਕਿ ਗਰੀਬਾਂ ਨੂੰ ਰੁਜ਼ਗਾਰ ਮਿਲ ਸਕੇ।
ਰਹਿਣ ਵਾਲੇ ਜਸਵਿੰਦਰ ਕੌਰ ਮੇਰਾ ਨਾਮ। ਅਸੀਂ ਜੀ ਨਰੇਗਾ ਵਾਲੇ ਆ। ਅੱਜ ਇਹਨਾਂ ਦੇ ਫੋਟੋ ਫੜੀ ਹੱਥ ਦੇ ਵਿੱਚ, ਇਹਨਾਂ ਦੇ ਨਜਾਇਜ਼ ਪੈਸੇ ਪਈ ਜਾਂਦੇ ਆ ਕੁਛ ਜ਼ਿਮੀਂਦਾਰਾਂ ਦੇ, ਤੇ ਅਸੀਂ ਜਿਹੜੇ ਆ ਇਹਨਾਂ ਦੀਆਂ ਨਜਾਇਜ਼ ਹਾਜ਼ਰੀਆਂ ਲੱਗੀ ਜਾਂਦੀਆਂ। ਅਸੀਂ ਕੰਮ ਵਾਲੇ ਕੰਮ ਕਰਕੇ ਘਰੇ ਆਏ ਨੇ, ਸਾਨੂੰ ਪੈਸੇ ਨਹੀਂ ਮਿਲਦੇ।
ਹਾਂ ਜੀ, ਅਸੀਂ ਕੀਤੀ ਗੱਲ। ਜਿਹੜੀ ਸਾਡੀ ਪ੍ਰਧਾਨ ਆ, ਉਹ ਕਹਿੰਦੀ ਮੇਰੇ ਤੋਂ ਧੱਕੇ ਨਾਲ ਹਾਜ਼ਰੀਆਂ ਲਵਾਉਂਦੇ ਆ ਜ਼ਿਮੀਂਦਾਰ। ਕਹਿੰਦੀ ਮੇਰੇ ਧੱਕੇ ਨਾਲ ਹਾਜ਼ਰੀਆਂ ਲਵਾਉਂਦੇ, ਜਿਹੜੀ ਸਾਡੀ ਪ੍ਰਕਾਸ਼ ਕੌਰ ਪ੍ਰਧਾਨ।
ਦੀਪ ਕੌਰ।
ਹਾਂਜੀ।
ਪਿੰਡ ਸੋਢੀ ਵਾਲਾ।
ਹਾਂਜੀ, ਕੀ ਮਸਲਾ ਹੈ ਜੀ?
ਵੀਰ ਜੀ, ਮੈਂ ਨੌ ਮਹੀਨੇ ਦਾ ਕੰਮ ਕੀਤਾ, ਅਠਾਰਾਂ ਤਰੀਕ ਤੱਕ, ਮੇਰੇ ਹਜੇ ਤੱਕ ਪੈਸੇ ਨਹੀਂ ਆਏਗੇ।
ਕਾਹ ਜੀ?
ਹਾਂਜੀ, ਨਰੇਗਾ ਚ।
ਕੀਤੀ?
ਹਾਂਜੀ, ਕੀਤੀ। ਉਹ ਕਹਿੰਦਾ ਤੁਹਾਡਾ ਆਧਾਰ ਕਾਰਡ ਬੰਦ ਪਿਆ ਵਿੱਚੋਂ, ਤੇ ਆਧਾਰ ਕਾਰਡ ਮੇਰਾ ਚੱਲੀ ਜਾਂਦਾ।
ਕੀਤੀ?
ਹਾਂਜੀ।
ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਤੁਸੀਂ ਆਧਾਰ ਕਾਰਡ ਅਪਡੇਟ ਕਰਾਓ, ਕਿ ਤੁਹਾਡੇ ਫੇਰ ਪੈਸੇ ਆਉਣਗੇ। ਨਹੀਂ ਜੀ, ਅਸੀਂ ਸਾਡੇ ਕਣਕ ਮਿਲਦੀ ਸਾਨੂੰ ਅਜੇ ਤੱਕ।
ਪੰਜ ਕਿਲੋ ਕਣਕ ਦੀ।